ਮਸਤਾਂ ਵਿੱਚੋਂ ਮਸਤਾਂ ਕਾਗੇ ਮਸਤਪੂ ਲਾਲਵਾਸ਼ਨ ਕੋਦੜੀ ਸਰਕਾਰ ਨਾਲ ਤੇ ਪੀਰਾਂ ਨੂੰ ਆਸ਼ਾ ਦਿਨਾ ਤੇ ਲਵਜੀ ਸੈਨਾ ਤੇ ਬਲਾਦੀ ਸੈਨਾ ਤੇ ਕੁਰੜਕੇ ਵਾਲੇ ਮਸਤਾਂ ਨਾਲ ਚਿੰਤਾ ਭਗਤ ਨਾਲ ਤੇ ਸੱਤਿਹਰਾਂ ਦੇ ਧਾਰੀ ਫਰੋਲੇ ਮਈਆ ਸਰਕਾਰ ਨਾਲ ਤੇ ਮਨਾਲੀਆਂ ਦੀ ਸਰਕਾਰ ਦਾ ਤਾਂ ਅਲੀ ਐਮ ਸੱਚੀ ਸਰਕਾਰ ਦੇ ਵੀ ਉਹ ਗੁਲਾਮੀ ਸ਼ਾਹ ਰਹੇ ਤੇ ਬਾਬਾ ਬਿੱਲੇ ਸ਼ਾਜ ਬਣਾਤੇ ਤੇ ਹੋਰ ਬੱਸ ਮਕਮਾ ਜੀ ਪੀਰ ਬਾਬਾ ਰਹਿਮ ਸ਼ਾਜ ਦਿਨਾ ਤੇ ਜਿਹਨੇ ਦਰ ਤੇ ਰੌਣਕ ਹੋਈ ਸੀ ਗੁਲਾਗਾ ਤੇ ਮੈਂ ਵੀ ਆਇਆ ਸਾਰੀ ਫੱਕਰ ਲੋਕਾਂ ਦੇ ਤੇ ਸਾਰੇ ਫਕੀਰ ਲੋਕਾਂ ਦੇ ਨਾਲ ਤੇ شاہ جیڈ شاہ جی بڑی سرکار. پیر بابا گیا جی مستا گیا شاہ سونی سائی سات بہت سی گند پیڑ رحمت شاہتے ہیں جن دبد روکیے جی سی سائی لوگ پکڑ لوکا نام سے بہت سی گندویشن شکریہ کرتے جی گیری

ਕੰਗਲੀਆ 501 ਕੰਗਲੀਆ ਪੀਗਮ ਰਮੇਸ਼ਾ ਦੇ ਨਾਮ ਤੇ ਜਿਹਦੇ ਨਾਮ ਇਹ ਹੋਇਆ ਉਹਨਾਂ ਸਿਰੇ ਚਿੜੀ ਵਾਲੀ ਸਰਕਾਰ ਦੇ ਨਾਮ ਸੀ ديارو نالي سارے جنوں ہاں ایسے سارے اک سارے بھگا صدا لگے کہ اللہ آہا دین اپنی دے 我是光

सभु व्यापारी वग़ैरह हिल कई बिल की कई किथे देख के ते ਕਿ ਆਵੇ ਹਸਾਬ ਤੇ ਕਿੰਨਾ ਸੋਹਣਾ ਲੱਗਦਾ ਏ ਅੱਜ ਕੀਹੜਾ ਸਰਕਾਰ ਦਾ ਉਹ ਦੇਖੋ ਕਿੰਨਾ ਸੋਹਣਾ ਲੱਗਦਾ ਏ ਵੀ ਅੱਜ ਕੀਹੜਾ ਸਰਕਾਰ ਦਾ 14 ਮਹੀ ਦਾ ਚੰਦ ਜਾਗ ਰੋਣ ਤੇ ਕਰੇ ਮਾਰਦਾ ਕਿੰਨਾ ਸੋਹਣਾ ਬਣਦਾ ਏ ਪੰਦਰ ਵੇਦੀ ਦੇ ਸਰਕਾਰ ਦਾ ਪੰਦਰ ਸਰਕਾਰਾਂ ਦੀ ਵੀਰ ਜਿਨ੍ਹਾਂ ਸਰਕਾਰਾਂ ਦਾ ਮੇਲਾ ਹੋ ਗਿਆ ਦਾਤਾ ਜੀ ਦਾ ਸਰਕਾਰਾਂ ਦੇ ਨਾਮੀ ਮੇਲਾ ਬਾਬਾ ਰਣ ਸਰਕਾਰਾਂ ਦੇ ਵੀਰ ਵੇਦੀ ਦੇ ਸਾਈਂ ਗੱਦੀ ਸਿੰਘ ਜੀ ਵੀਰ ਕਹਿੰਦੇ ਔਰ ਦਸ ਸਰਕਾਰਾਂ ਦੇ ਵੀਰ ਲੱਗਦਾ ਤਾਂ ਸਰਕਾਰਾਂ ਨੇ ਲਿਆ ਲਓ ਸਰਕਾਰਾਂ ਦੇ ਵੀਰ ਰੇਤ ਨਾ ਸੋਨਾ ਲੱਗ ਜਾਏ ਮੇਰਾ ਸਰਕਾਰ सॼी मोसी बीत में कंदा लखारे ਬਾਰੇ ਸ਼ਾਦੀ ਦੇ ਸਰਕਾਰ 6000 ਰੁਪਏ ਦੇਵੇ 10 ਰੁਪਏ ਦੀ ਹਰ ਦਾਤੀ ਦਰਬਾਰੀ ਦੇ ਫੇਰ ਵੀ ਰਿਸ਼ਤਿਆਂ ਨੂੰ ਲਾ ਕੇ ਇਹਦੇ ਹੂੜਾ ਤੇ ਪਾਉਂਦੀ ਆ नारे सिया में रखी वेारी न ਸਾਰੇ ਲੋਕ ਪਰਕਾਰ ਦਾ ਹੋਰ ਕੋਸੇ ਨਹੀਂ ਤੇਜੀ ਸਾਈ ਸੋਨੀ ਸਾਜਿਦ ਨਾਤੇ ਬਸੇ ਨੇ ਸੋਨੀ ਸਾਜਿਦ ਨਾਤੇ ਹੋਰ ਬਸੇ ਨੇ ਤੇਜੀ ਕਲਿਆਰਪੁਰ ਤੋਂ ਜੀ ਜੇਸੀ ਰੋਮੀਓ ਦੇ ਨਾਤੇ ਜੀ ਜੇਸੀ ਰੋਮੀਓ ਨਾਤੇ ਦੀ ਕਲਿਆਰਪੁਰ ਦੀ ਜੇਸੀ ਰੋਮੀਓ ਨਾਤੇ ਸਾਡੇ ਗੁਰੂ ਜੀ ਬਾਬਾ ਜੀ ਪਰਹਿਮਤ ਸ਼ਾਹ ਦੇ ਨਾਤੇ ਨੋਰ ਕੋਲੇ ਜੀ ਉਹਨਾਂ ਬਣਾਤੇ ਜੀ ਜੇਸੀ ਰੋਮੀਓ ਕਿਹੜਾ ਜੇਸੀ ਰੋਮੀਓ ਕਿਆ ਬਤ ਰੋਮੀਓ ਦੇ ਕਲਿਓਮੀਓ पवां पिटा पवंदी आहियां ख़ुशी ते पवंदी आहियां ख़ुशी लक्ष्य लक्ष्य ਬੇਅੰਤ ਮਾਇਕੀ ਸਗਾਤ ਨੂੰ ਨੋਮਕ ਪ੍ਰਸ਼ਾਂਤ ਰਾਤੇ ਜੀ ਜਿੱਤੇ ਕੀ ਸਾਤ ਤੇ ਅੱਠ ਜਲਾਈ ਨੇ ਮੇਲਾ ਹੋ ਰਿਹਾ ਕੀ ਸਾਤ ਸੇ ਵੀ ਨੂੰ ਬੋਡੀ ਦਾ ਮੈਚ ਹੋਣਗੇ ਜੀ ਸਾਰੀ ਸੰਗਤ ਅੱਜ ਬੀਨਤੀ ਹੈ ਹੋਮ ਕੁਮਾਰ ਕੋਲ ਤੋਂ ਨਿਗੀਰਵਾਜ਼ਾ ਕਰਨੀ ਜੀ ਹੋਰ ਬੇਅੰਤ ਮਾਇਕੀ ਜਾਨਬ ਹੋਰ ਜਾਨ ਵੀਰਾ ਆਤੇ ਜੀ ਤਾਨਿਆ ਔਰ ਸਮਰਨ ਆਤੇ ਨੇ ਬੇਅੰਤ ਮਾਇਕੀ ਗਿੰਦੂ ਜੀ ਵੀ ਆਤੇ ਜੀ ਹੋਰ ਵਿਸ਼ਮੈ ਜੀ ਏਡੇ ਖੜੇ ਖੜੇ ਉਮੀਦ ਜੀ ਚਿੜੀ ਵਾਲੇ ਵੀਰਾਂ ਦਾ ਨਾਟਕ ਜੀ ਉਮੀਦ ਕੋਲੋਂ ਔਰ ਚਿੜੀ ਵਾਲੇ ਵੀਰਾਂ ਦਾ ਨਾਟਕ ਇੰਨੇ ਖੜੇ ਨੌਜਵਾਨ ਕਿਦਾਬਾ ਪ੍ਰਸ਼ਾਦ ਆਉਂਦੀ ਨੇ ਬਾਪੂ ਲਾਸ਼ ਸਰਕਾਰ ਆਉਂਦੀ ਇੱਕ ਕਿਦਾਬਾ ਪ੍ਰਸ਼ਾਦ ਆਉਂਦੀ ਜੀ ਹੋਰ ਕਹਿੰਦੇ ਆ ਜੀ ਟਿਕੜਿਆਰ ਦੋਸਤ ਸਰਕਾਰ ਬਾਈ ਗੀਤੇ ਸ਼ਬਦ ਆਉਂਦੀ ਇੱਕ ਸਰਕਾਰੋਂ ਭਾਗੀ ਸ਼ਬਦ ਆਉਂਦੀ ਮੋਲ ਕਿੰਨੀ ਬੜੀ ਸਰਕਾਰ ਆਉਂਦੇ ਮੇਲਾ ਹੋ ਰਿਹਾ ਸੀ ਉਹਨਾਂ ਪ੍ਰਸ਼ਾਦ ਜੀ ਮੈਂ ਵੀ ਬਸ ਖਾਸ ਕਰ ਬਤੌਰ ਸੁਨੇਹੇ ਵਾਲੇ ਟੋਮਰ ਸਾਈਲੈਂਟ ਕਰੋ ਟੋਮਰ ਸਾਈਲੈਂਟ ਕੋਈ ਟੋਮਰ ਸਾਈਲੈਂਟ ਕਰੋ ਜੀ ਟੋਮਰ ਸਾਈਲੈਂਟ ਜਿਆਦਾ ਤੁਸੀਂ ਲੋੜਾ ਸਾਨੂੰ ਸੁਣੇ ਸਿੱਕੋ ਅਫੀਕਾ ਸੇ ਚੱਲ ਜਾਂਦੀਆਂ ਆ ਤੁਸੀਂ ਰੋਲਾ ਬੋਲੋ ਸਟੇਜ ਤੇ ਆ ਕੇ ਜੀ ਜੇ ਸਾਨੂੰ ਸੁਣ ਲਵੋ ਤੇ ਜੋ ਆਪਣੀ ਸੁਣਾਲੋ ਠੀਕ ਆ ਜੀ ਤੇ ਹਾਂ ਜੱਟਰੇ ਜੀ ਨਹੀਂ ਪਾਏ ਕਿਦਰਾ ਬਹੁਤ ਸਰੀ ਸਵਾਰਾ ਤੇ ਤੁਸੀਂ ਰੋਮੀਆ ਰਾਣੀ ਜੀ ਚਲੋ ਰੋਮੀ ਗੋਲ ਪੈਸੇ ਬਹੁਤ ਪੈਸੇ ਰੋਮੀਆ ਗੋਲ ਜੀ ਜੇਸੀ ਰੋਮੀਆ ਗੋਲ ਬੇਰੇ ਮੇ ਪੈ ਜੀ ਚਲੋ ਜੀ ਇਸੀ ਕਾਬਲ ਦਾ ਸੇਰਾ त मुझे रो मिली है लेकिन बाद नी ਨਹੀਂ ਹੋਤੀਆ ਕਿਹੜੀ ਗੱਲ ਦੀ ਤੇਰੇ ਬਦਲੇ ਗਲੀ ਦੇ ਵਿੱਚ ਆਵਾ ਤੇਰੇ ਬਦਲੇ ਗਲੀ ਦੇ ਵਿੱਚ ਆਵਾ ਸੁਹਣ ਨਾਹੀ ਬੱਜ ਨਾ ਕਰੀ ਤੇਰੇ ਬਦਲੇ ਗਲੀ ਦੇ ਵਿੱਚ ਆਵਾ ਸੁਹਣ ਨਾਹੀ ਬੱਜ ਨਾ ਕਰੀ ਤੇਰੇ ਬਦਲੇ ਤੁਹਾਨੂੰ ਸਾਡੀ ਇਹ ਪੇਸ਼ ਕਰਸ ਕਿਹੋ ਜੀ ਲੱਗੀ ਆਪਣੇ ਸੁਝਾਅ ਅਤੇ ਵਿਚਾਰ ਭੇਜਣ ਲਈ ਦੇਖਦੇ ਰਹੋ ਵੈਬ ਟੀਵੀ ਨਿਊਜ਼ ਚੈਨਲ ਫਹਿਲਕਾ ਪੰਜਾਬ ਟੀਵੀ.in